ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰ ਚੁੱਕੇ ਨੇ। ਸੋ ਭਾਈ ਮਨਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਕਿ ਭਾਈ ਸਾਹਿਬ ਦੇ ਹੱਕ ਦੇ ਵਿੱਚ ਸ਼੍ਰੋਮਣੀ akali dal ਪਾਰਟੀ ਦੇ ਜਿਹੜਾ ਉਹਨਾਂ ਤੋਂ ਅਸਤੀਫਾ ਦਿੱਤਾ ਗਿਆ ਸੀ। ਸੋ ਭਾਈ ਮਨਜੀਤ ਸਿੰਘ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਦੇ ਆ। ਭਾਈ ਸਾਹਿਬ ਜੀ, ਤੁਹਾਡੇ ਵੱਲੋਂ ਆਪਣਾ ਸ਼੍ਰੋਮਣੀ akali dal ਪਾਰਟੀ ਤੋਂ ਅਸਤੀਫਾ ਦੇ ਕੇ ਭਾਈ ਸਾਹਿਬ ਦਾ ਸਾਥ ਦਿੱਤਾ ਗਿਆ। ਭਾਈ ਸਾਹਿਬ, ਅੱਜ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਆ, ਕਿਵੇਂ ਦੇਖਦੇ ਜਿੱਤ ਨੂੰ?
ਬਹੁਤ ਖੁਸ਼ੀ ਮੈਨੂੰ ਔਰ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਗੁਰੂ ਨੇ ਕਿਰਪਾ ਕੀਤੀ ਆ, ਖਾਲਸਾ ਪੰਥ ਜਾਗ ਪਿਆ, ਨੌਜਵਾਨ ਜਾਗ ਪਿਆ ਤੇ ਅਸਲੀ ਪੰਥ ਜਿਹੜਾ ਹੈ, ਆਹ ਅਸਲੀ ਪੰਥ ਆ ਜਿਹੜਾ ਅੱਜ ਸਾਹਮਣੇ ਆਇਆ। ਅੱਜ ਜਿਹੜਾ ਸ਼੍ਰੋਮਣੀ akali dal ਤੋਂ ਮੈਂ ਅਸਤੀਫਾ ਨਹੀਂ ਦਿੱਤਾ, ਮੈਂ ਬਾਦਲ ਪਰਿਵਾਰ ਤੋਂ ਅਸਤੀਫਾ ਦਿੱਤਾ। ਅਸਲੀ ਅਕਾਲੀ ਤਾਂ ਇਹੀ ਆ। ਸਾਡੇ ਵੱਡਿਆਂ ਨੇ ਸ਼ਹੀਦੀਆਂ, ਜੇਲ੍ਹਾਂ, ਫਾਂਸੀ ਦੇ ਫੰਦਿਆਂ ਨੂੰ ਚੁੰਮ ਕੇ ਤੇ akali dal ਹੋਂਦ ਚ ਲਿਆਂਦਾ ਸੀ। ਉਹ akali dal ਹਾਈਜੈਕ ਕਰ ਲਿਆ ਸੀ ਸਰਦਾਰਾਂ ਨੇ, ਅੱਜ ਇਹਨਾਂ ਨੇ ਛਡਾਇਆ ਆ ਤੁਹਾਡੇ ਸਾਹਮਣੇ, ਜਿਨ੍ਹਾਂ ਨੇ ਬਰੀ ਕਰਾਤਾ।
ਅੱਛਾ, ਆਪਾਂ ਖਡੂਰ ਸਾਹਿਬ ਦੇ ਲੋਕਾਂ ਦੀ ਗੱਲ ਕਰਨ ਲੱਗੇ ਆ। ਖਡੂਰ ਸਾਹਿਬ ਦੇ ਲੋਕਾਂ ਨੇ ਸਾਰੀਆਂ ਰਵਾਇਤੀ ਪਾਰਟੀਆਂ, ਭਾਜਪਾ ਤੋਂ ਲੈ ਕੇ aam aadmi party ਲਾ ਲਓ, ਸ਼੍ਰੋਮਣੀ akali dal ਲਾ ਲਓ, congress ਲਾ ਲਓ, ਸਾਰਿਆਂ ਨੂੰ ਨਕਾਰ ਦਿੱਤਾ। ਸੋ ਇਹਦੇ ਪਿੱਛੇ ਕੀ ਕਾਰਨ ਨੇ?
ਉਹਦੇ ਪਿੱਛੇ ਜਦੋਂ ਧੱਕਾ ਹੁੰਦਾ ਨਾ ਸਾਡੇ ਇੱਥੇ, ਤੇ ਮਾਝੇ ਦੇ ਲੋਕ ਅਣਖੀ ਲੋਕ ਨੇ, ਇਹ ਕਿਸੇ ਨਾਲ ਵੀ ਹੋਵੇ, ਇਹ ਨਹੀਂ ਵੀ ਇਕੱਲੇ ਸਿੱਖਾਂ ਨਾਲ, ਜੇ ਕਿਤੇ ਇੱਥੇ ਹਿੰਦੂ ਕਿਸੇ ਨਾਲ ਧੱਕਾ ਵੀ ਹੋਇਆ ਨਾ, ਤਾਂ ਵੀ ਇਹਨਾਂ ਨੇ ਇਸ ਤਰ੍ਹਾਂ ਹੀ ਗੁੱਸੇ 'ਚ ਆਉਣਾ। ਇਹ ਲੜਦੇ ਰਹੇ ਅਬਦਾਲੀ ਨਾਲ, ਨਾਦਰ ਸ਼ਾਹ ਨਾਲ, ਇਹਨਾਂ ਨੇ ਸਿਕੰਦਰ ਦਾ ਰਾਹ ਵੀ ਰੋਕਿਆ ਸੀ। ਉਹ ਜਦੋਂ ਵੀ ਧੱਕਾ ਹੁੰਦਾ, ਇਹ ਮਾਝਾ ਤੇ ਪੰਜਾਬ ਖਾਸ ਕਰਕੇ ਆਹ ਜਿਹੜੀ ਬੈਲਟ ਆ ਸਾਡੀ, ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ, ਇਹ ਜ਼ੁਲਮ ਦੇ ਖਿਲਾਫ ਇਕੱਠੇ ਹੋ ਜਾਂਦੇ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਜ਼ੁਲਮ ਹੋਇਆ ਸੀ, ਝੂਠਾ ਕੇਸ ਪਾਇਆ ਸੀ ਔਰ ਇਹਨਾਂ ਨੂੰ ਗੁੱਸਾ, ਇਹਨਾਂ ਗੁੱਸਾ ਅੱਜ ਕੱਢਤਾ।
ਅੱਛਾ, ਤੁਹਾਨੂੰ ਲੱਗਦਾ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਜੇਲ੍ਹ ਚੋਂ ਸਰਕਾਰਾਂ ਨੂੰ ਕੱਢਣਾ ਪਊਗਾ?
15 ਦਿਨ ਦੇ ਵਿੱਚ ਵਿੱਚ ਇੱਥੇ ਲਿਆਉਣਗੇ ਔਰ ਵੇਖ ਲੈ ਕਿਸੇ ਵੇਲੇ ਜਹਾਜ਼ ਤੇ ਚੜਾ ਕੇ ਲਿਆਉਣਾ। ਸਾਨੂੰ ਜੋਧਪੁਰੋਂ ਜੇਲ੍ਹ ਚੋਂ ਨਾ ਰਾਤ ਕੱਢਿਆ ਗਿਆ ਸੀ ਧੱਕੇ ਮਾਰ ਕੇ।
ਅੱਛਾ, ਤੁਸੀਂ ਵੀ ਜੇਲ੍ਹ 'ਚ ਗਏ ਸੀ, ਕੀ ਕਾਰਨ ਬਣਿਆ ਸੀ ਉਦੋਂ?
ਉਹ 8 ਸਾਲ ਜੇਲ੍ਹ। ਅਸੀਂ ਆ ਲੜਾਈ ਲੜੀ ਸੀ 1984, ਸਾਡਾ ਆਪਣੇ ਤੇ ਜਿਹੜੀ ਟੈਂਕੀ ਉਹਦੇ ਤੇ ਮੋਰਚਾ ਸੀ ਤੇ ਸੰਤ ਜਰਨੈਲ ਸਿੰਘ ਸਾਡਾ ਯਾਰ ਸੀ, ਭਾਈ ਅਮਰੀਕ ਸਿੰਘ ਮੇਰੇ ਤੋਂ ਵੱਡੇ ਸੀ ਤੇ ਮੈਨੂੰ 8 ਸਾਲ ਜੇਲ੍ਹ ਕੱਟਣੀ ਪਈ ਉਸੇ ਕਰਕੇ ਤੇ 2 ਸਾਲ ਐਨਐਸਏ ਵੀ ਮੇਰੇ ਤੇ ਲੱਗੀ ਸੀ ਤੇ ਜੇਲ੍ਹ ਕੱਟੀ, ਮਿਲਟਰੀ ਕੈਂਪ, ਅੰਮ੍ਰਿਤਸਰ ਜੇਲ੍ਹ, ਲੁਧਿਆਣਾ ਜੇਲ੍ਹ, ਪਟਿਆਲਾ ਜੇਲ੍ਹ, ਸੰਗਰੂਰ ਜੇਲ੍ਹ, ਬਠਿੰਡਾ ਜੇਲ੍ਹ, ਨਾਭਾ ਜੇਲ੍ਹ, ਲੱਦਾ ਕੋਠੀ ਤੇ ਜੋਧਪੁਰ ਦੀ ਜੇਲ੍ਹ। ਇਹ ਜੇਲ੍ਹਾਂ ਮੈਨੂੰ ਕੱਟਣੀਆਂ ਪਈਆਂ।
ਅੱਛਾ, ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਜਿਹੜੀ ਕਾਰਵਾਈ ਸਰਕਾਰ ਨੇ ਕੀਤੀ ਸੀ, ਉਹ ਕਾਰਵਾਈ ਨੂੰ ਕਿਵੇਂ ਦੇਖਦੇ ਤੁਸੀਂ?
100% ਗਲਤ ਹੀ। ਇੱਕ 307 ਦਾ ਕੇਸ ਜਿਹਾ ਸੀ, ਹੋਰ ਕੀ ਸੀ। ਮੇਰੇ ਤੇ 20 ਪਰਚੇ ਹੋਏ ਸੀ। ਉਹਨੇ ਕੀ ਕੀਤਾ? ਕੁਛ ਵੀ ਨਹੀਂ ਕੀਤਾ ਸੀ। ਐਵੇਂ ਉਹਨੂੰ ਜਦੋਂ ਕੇਸ 'ਚ ਨਹੀਂ ਡੱਕਿਆ ਜਾਣਾ, ਉਹਨੇ ਐਨਐਸਏ ਲਾਤੀ ਐਵੇਂ। ਸਾਡੇ ਤੇ, ਮੇਰੇ ਤੇ ਵੀ ਲੱਗੀ 2 ਸਾਲ ਦੀ ਐਨਐਸਏ। ਔਰ ਇਹ ਉਹਨਾਂ ਨੇ ਕੋਈ ਗਲਤ ਨਹੀਂ ਕੀਤਾ। ਉਹਨੇ ਤਾਂ ਅੰਮ੍ਰਿਤ ਛਕਾਇਆ, ਉਹਨੇ ਨਸ਼ੇ ਛਡਾਏ, ਉਹਨਾਂ ਲੋਕਾਂ ਨੇ ਘਰ ਵਸਾਏ।
ਉਹਦੇ ਤੇ ਕੇਸ ਕਿਹੜਾ ਬਣਦਾ?
ਅੱਛਾ,
ਉਹ ਤਾਂ ਸਰਕਾਰ ਸ਼ਾਬਾਸ਼ ਇਹ ਦਿੰਦੀ ਵੀ ਜਿਹੜਾ ਕੰਮ ਸਾਡੇ ਤੋਂ ਨਹੀਂ ਹੋਇਆ।
ਜਿਹੜਾ ਬੰਦਾ ਅੰਮ੍ਰਿਤ ਛਕਾ ਰਿਹਾ, ਜਿਹੜਾ ਬੰਦਾ ਨਸ਼ੇ ਛਡਾ ਰਿਹਾ, ਉਹ ਤੇ NSA ਕਿਉਂ ਲਾਉਣ ਦਾ ਕੀ ਕਾਰਨ?
ਉਹਦਾ ਇਸ ਕਰਕੇ ਵੀ ਨਸ਼ੇ ਨੂੰ ਬੰਦ ਨਹੀਂ ਹੋਣ ਦੇਣਾ ਚਾਹੁੰਦੀ ਸਰਕਾਰ ਇੱਥੇ। ਕਿਤੇ ਨਾ ਕਿਤੇ ਇਹ ਪੈਸੇ ਪੂਸੇ ਲੈ ਕੇ ਸਾਰਾ ਇਹ ਜਿਹੜਾ ਨੈਕਸਸ ਬਣਿਆ ਨਾ, ਇਸ ਤਰ੍ਹਾਂ ਚੱਲ ਰਿਹਾ ਸੀ। ਆਹ ਗੱਲ ਸੀ।
ਸੋ ਇਹ ਸੀ ਭਾਈ ਮਨਜੀਤ ਸਿੰਘ ਜੀ, ਸੋ ਜਿਨ੍ਹਾਂ ਨੇ ਆਪਣੇ ਨਾਲ ਗੱਲਬਾਤ ਕੀਤੀ ਆ। ਸੋ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਇਹਨਾਂ ਨੇ ਸ਼੍ਰੋਮਣੀ akali dal ਪਾਰਟੀ ਤੋਂ ਅਸਤੀਫਾ ਦਿੱਤਾ ਸੀ। ਸੋ ਅੱਜ ਫੇਰ ਇੱਥੇ ਭਾਈ ਸਾਹਿਬ ਦੀ ਜਿੱਤ, ਜਿਹੜੇ ਇੱਥੇ ਜਿਹੜੇ ਜੈਕਾਰੇ ਛੱਡੇ ਜਾ ਰਹੇ ਨੇ ਜਿੱਤ ਦੀ ਖੁਸ਼ੀ ਦੇ ਵਿੱਚ, ਸੋ ਜਸ਼ਨ ਤਾਂ ਨਹੀਂ ਆਪਾਂ ਕਹਿ ਸਕਦੇ ਮਨਾਏ ਜਾ ਰਹੇ, ਲੇਕਿਨ ਪਰਮਾਤਮਾ ਦਾ ਓਟ ਆਸਰਾ, ਪਰਮਾਤਮਾ ਦਾ ਸ਼ੁਕਰਾਨਾ ਲੈਣ ਲਈ ਇੱਥੋਂ ਗੁਰਦੁਆਰਾ ਸਾਹਿਬ ਜਾਣ ਦੀ ਤਿਆਰੀ ਇਹਨਾਂ ਵੱਲੋਂ ਜਿਹੜੀ ਆ ਉਹ ਖਿੱਚੀ ਗਈ ਆ। ਸੋ ਗੁਰਦੁਆਰਾ ਸਾਹਿਬ ਜਾ ਕੇ ਪਰਮਾਤਮਾ ਦਾ ਸ਼ੁਕਰਾਨਾ ਇਹਨਾਂ ਵੱਲੋਂ ਕੀਤਾ ਜਾਏਗਾ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਵਾਦ ਨਾਲ ਮਾਨ ਸਿੰਘ ਹਮਦਰਦ।